ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਵਾਮੀ ਜੀਵਨ ਨਵੀਨ ਤੇ ਮੇਰੇ ਨਾਲ ਅੱਜ ਨੇ
ਮੈਂ ਹਾਂ ਦਰਸ਼ਨ ਸਿੱਧੂ। ਸਾਰੇ ਅ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਰਸ਼ਨ ਜੀ, ਤੁਸੀਂ BOBBYDEOL ਦੀ ਆਸ਼ਰਮ ਸੀਰੀਜ਼ ਦੇਖੀ ਹੈ?
ਅ, ਹਾਂਜੀ ਬਿਲਕੁਲ ਜੀ, ਬਿਲਕੁਲ ਸਾਰੇ ਪਾਰਟ ਦੇਖੇ ਨੇ ਭਾਜੀ, ਇਹ ਤੋਂ ਲੈ ਕੇ ਜੈਡ ਤੱਕ ਜਿੰਨੇ ਵੀ ਪਾਰਟ ਆਏ ਨੇ ਉਹ ਸਾਰੇ ਦੇਖੇ ਨੇ ਤੇ ਬਹੁਤ ਵਧੀਆ ਲੱਗੇ ਭਾਜੀ।
ਸਾਰੇ ਪਾਰਟ? ਠੀਕ ਹੈ ਜੀ।
ਉਹ ਬਹੁਤ ਵਧੀਆ ਹੀ ਵੈਬ ਸੀਰੀਜ਼ ਸੀ ਭਾਜੀ ਆਸ਼ਰਮ, ਜ਼ਬਰਦਸਤ ਕਹਿ ਲਈਏ ਆਪਾਂ, ਇੱਕ ਧਮਾਕਾ ਕਹਿ ਲਈਏ ਨਾ ਵੀ ਬੌਬੀ ਭਾਜੀ ਨੇ ਇਹ ਇੱਕ ਇਹ ਇੰਡਸਟਰੀ 'ਚ ਇਹੋ ਜਿਹਾ ਧਮਾਕਾ ਕੀਤਾ ਵੀ ਸਭ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ।
ਜੀ ਜੀ ਓਕੇ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਹਨਾਂ ਦਾ ਜੋ ਵੀ ਕਮ ਬੈਕ ਰਿਹਾ ਵੈਬ ਸੀਰੀਜ਼ ਦੇ ਨਾਲ, ਬਹੁਤ ਹੀ ਮਤਲਬ ਬਹੁਤ ਜ਼ਿਆਦਾ ਵਧੀਆ,
ਹਾਂ, ਐਕਟਿੰਗ ਬਹੁਤ ਬਾਈ ਕਮਾਲ ਕੀਤੀ ਉਹਦੀ ਉਹ 'ਚ ਕੋਈ ਸ਼ੱਕ ਨਹੀਂ।
ਬਹੁਤ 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 ਵਧੀਆ
ਬੌਬੀ ਭਾਜੀ ਨੇ ਇੰਨੀ ਵਧੀਆ ਐਕਟਿੰਗ ਕੀਤੀ ਉਹਦੇ ਵਿੱਚ ਕਿ ਹਰ ਦੇ ਜਿਹੜੇ ਨਵੀਂ ਪਨੀਰੀ ਸੀ ਨਾ, ਉਹਨਾਂ ਦੇ ਵੀ ਉਹ ਉਹ ਫੇਵਰੇਟ ਬਣ ਗਏ ਉਹਨਾਂ ਦਾ ਭਾਜੀ, ਬਿਲਕੁਲ ਬਣ ਗਿਆ।
ਜੀ। ਫੇਵਰੇਟ ਬਣ ਕੇ ਬਣ ਗਏ ਜੀ ਸਾਰਿਆਂ ਦੇ।
ਹਾਂਜੀ।
ਤੇ ਆਸ਼ਰਮ ਦਾ ਨਵਾਂ ਟ੍ਰੇਲਰ ਆਇਆ।
ਅੱਛਾ ਭਾਜੀ, ਅ, ਤੁਸੀਂ ਦੇਖ ਲਿਆ?
ਜੀ। ਮੈਂ ਤਾਂ ਬਿਲਕੁਲ ਪਹਿਲਾਂ ਦੇਖਦਾ ਸਭ ਨਾਲੋਂ।
ਦੇਖ ਕਿੱਦਾਂ ਲੱਗਾ ਤੁਹਾਨੂੰ ਭਾਜੀ?
ਆਜੋ ਦੇਖ ਲੈਂਦੇ।
ਚਲੋ ਦਿਖਾਓ ਭਾਜੀ ਫਿਰ ਅੱਜ।
दुनिया में लोगों को धोखा कभी हो जाता है।
ਹਾਂ, ਉਹੀ ਆਰਟਿਸਟ ਭਾਈ ਹੈ ਨਾ ਸਾਰੇ।
ਹਾਂ, ਸੇਮ ਸੇਮ ਕੰਟੀਨਿਊ ਕੀਤੀ ਹੋਈ ਇਹਨਾਂ ਨੇ।
खामखा अपनी मर्दानगी की धौंस देता फिरता है। है क्या तेरे पास?
ਬਾਬਾ ਨਿਰਾਲਾ।
आग से खेल रही है, भस्म हो जाएगी।
अकेली तो बस में ना होने वाली।
दुनिया का कोई भी कानून हम पर लागू नहीं होता।
ਵਾਹ ਜੀ।
ਪ੍ਰਕਾਸ਼ ਝਾ ਜੀ।
ਹਾਂਜੀ, ਪ੍ਰਕਾਸ਼ ਝਾ ਜੀ ਦਾ।
ਵਾਹ, ਆਸ਼ਰਮ ਤਿੰਨ ਪਾਰਟ ਦੋ ਕਮਿੰਗ ਸੂਨ।
ਪਾਰਟ ਦੋ। ਬਹੁਤ ਚਿਰ ਦਾ ਇੰਤਜ਼ਾਰ ਸੀ ਲੋਕਾਂ ਨੂੰ ਇਸ ਸੀਰੀਜ਼ ਦਾ।
ਹਾਂਜੀ ਅਹ ਭਾਜੀ ਬਹੁਤ ਵਧੀਆ ਟ੍ਰੇਲਰ, ਬਹੁਤ ਵਧੀਆ ਲੱਗਿਆ ਮੈਨੂੰ ਤਾਂ ਹਨਾ, ਧਮਾਕਾ ਹੋਣ ਵਾਲਾ ਭਾਜੀ ਹਨਾ।
ਬਹੁਤ ਜ਼ਿਆਦਾ ਜੀ, ਬਾ ਕਮਾਲ। ਬਿਲਕੁਲ ਬਣਦਾ ਵੀ ਹੈ।
ਬੌਬੀ ਭਾਜੀ ਨੇ ਪਹਿਲੀ ਵੈਬ ਸੀਰੀਜ਼ ਦੇ ਵਿੱਚ ਕਿੰਨਾ ਵਧੀਆ ਕੰਮ ਕੀਤਾ ਤੇ ਇਹਦੀ ਤਾਂ ਫਿਰ ਸਿਰੇ ਲਾਇਆ ਹੋਊਗਾ ਭਾਜੀ ਹਨਾ।
ਬਹੁਤ ਜ਼ਿਆਦਾ। ਬਿਲਕੁਲ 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 ਸਿਰਾ ਹੈ ਜੀ।
ਇਹ ਤਾਂ ਦਰਸ਼ਕਾਂ ਨੂੰ ਜ਼ਰੂਰ ਜਾ ਕੇ ਮਤਲਬ ਮੈਕਸ ਪਲੇਅਰ ਤੇ ਜ਼ਰੂਰ ਦੇਖਣੀ ਚਾਹੀਦੀ ਹੈ ਭਾਜੀ, ਐਮ ਐਕਸ ਪਲੇਅਰ ਸੌਰੀ।
ਨੈਟਫਲਿਕਸ ਤੇ ਐਮ ਐਕਸ ਪਲੇਅਰ ਤੇ। ਹਾਂ,
ਤੇ ਬਹੁਤ ਵਧੀਆ ਭਾਜੀ, ਇਹਦਾ ਧਮਾਕਾ ਹੋਊਗਾ ਭਾਜੀ ਇਹਦਾ।
ਹੋਊਗਾ ਜੀ, ਹੋਊਗਾ।
ਤੇ ਤੁਹਾਨੂੰ ਕਿਵੇਂ ਲੱਗੀ ਭਾਜੀ ਜਿਹੜੀ ਪਹਿਲੀਆਂ ਵੈਬ ਸੀਰੀਜ਼ਾਂ ਸੀ, ਕਿਵੇਂ ਲੱਗੀਆਂ ਉਹ?
ਮੈਂ ਜਿੰਨੀਆਂ ਵੀ ਵੈਬ ਸੀਰੀਜ਼, ਮਤਲਬ ਆਸ਼ਰਮ ਸੀਰੀਜ਼ ਕਹਿ ਲਓ, ਇਹਦੇ ਮੈਂ ਬੈਕ ਟੂ ਬੈਕ ਸਾਰੇ ਐਪੀਸੋਡ ਦੇਖੇ।
ਜੀ ਜੀ
ਇੱਕ ਤਾਂ ਜੋ ਮਤਲਬ ਇੰਡੀਆ ਜਾਂ ਕਹਿ ਲਓ ਪੰਜਾਬ 'ਚ ਡੇਰਾਵਾਦ, ਉਸ 'ਤੇ ਬਹੁਤ ਵਧੀਆ ਕਟਾਸ਼ ਹੈਗਾ ਇਹ, ਔਰ ਬਹੁਤ ਜ਼ਿਆਦਾ ਚੋਟ।
ਜੀ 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 ਬੜੀ ਚੋਟ ਕਰੀ ਹੈ ਭਾਜੀ ਹਨਾ, ਕਿਆ ਬਾਤ। ਹਾਂਜੀ ਹਾਂਜੀ। ਅੱਛਾ ਜੀ,
ਇੱਕ ਮਿੰਟ ਪਾਜ਼ ਹੀ ਕਰ ਲਓ। ਹਾਂਜੀ, ਇੱਧਰ ਕੋਈ ਨਹੀਂ ਹੈ ਜੀ, ਲੌਕ ਹੈ।
ਸਰ ਤੁਸੀਂ
ਕੈਮਰਾ ਚੱਲ ਰਿਹਾ ਸੀ, ਬੰਦ ਕਰ ਲਓ। ਚਲੋ ਦੱਸੋ ਕੋਈ ਕੰਮ ਹੈ?
ਚਲੋ ਕੋਈ ਨਹੀਂ, ਆਪਾਂ ਉੱਥੇ
ਸਰ ਲੌਕ ਲਗਾਉਣਾ ਥਾ।
ਲੌਕ ਚਾਬੀ ਰਹਿ ਜੀ ਨਾਲੇ ਮੈਨੇ, ਉਹ ਮੈਂ ਉੱਥੇ ਫਰੰਟ ਤੇ ਜਮ੍ਹਾਂ ਕਰਵਾ ਦੂੰਗਾ।
ਗੇਟ ਤੇ ਲਗਾਇਆ ਸੀ।
ਹਾਂਜੀ ਹਾਂਜੀ, don't worry, ਚਿੰਤਾ ਨਾ ਕਰੋ।
ਮਾਫੀ ਮੰਗਦੇ ਥੋੜਾ ਜਿਹਾ।
ਨਾ ਨਾ, ਮਾਫੀ ਨਹੀਂ, ਕੱਟ ਲਾਂਗੇ ਆਪਾਂ।
ਤੇ ਹਾਂ, ਤੇ ਭਾਜੀ ਕਿਆ ਬਹੁਤ ਵਧੀਆ ਨਾ ਵੈਬ ਸੀਰੀਜ਼ ਹੈ ਨਾ
ਮਤਲਬ ਹਾਂ, ਬਹੁਤ ਵਧੀਆ, ਬਹੁਤ ਬਹੁਤ ਵਧੀਆ ਵੈਬ ਸੀਰੀਜ਼ ਰਹੀ, ਬਾ ਕਮਾਲ। ਮਤਲਬ ਇੱਕ ਬੈਕ ਕਮ ਬੈਕ ਬੋਬੀ ਦਿਓਲ ਦਾ ਜੋ ਰਿਹਾ
ਭਾਜੀ। ਨਿਖਰ ਕੇ ਆ ਰਹੇ ਨੇ, ਨਿਖਰ ਕੇ ਆ ਰਹੇ ਨੇ ਨਾ ਭਾਜੀ।
ਸ਼ੁਰੂ ਤੋਂ ਹੀ। ਮਤਲਬ ਬੋਬੀ ਦਿਓਲ ਨੂੰ ਇੱਕ ਅੱਛਾ ਪਲੇਟਫਾਰਮ ਨਹੀਂ ਮਿਲਿਆ ਸੀਗਾ।
ਬਿਲਕੁਲ ਨਹੀਂ ਮਿਲਿਆ ਸੀਗਾ ਜੀ।
ਫਿਲਮਾਂ ਵੀ ਰਹੀਆਂ, ਬਹੁਤ ਹਿੱਟ ਵੀ ਰਹੀਆਂ, ਜਿਨ੍ਹਾਂ 'ਚ ਐਕਟਿੰਗ ਦੀ ਤਾਰੀਫ ਹੋਈ ਹਰ ਇੱਕ ਫਿਲਮ 'ਚ।
ਹੂੰ ਐਕਟਰ ਬਾ ਕਮਾਲ ਦੇ ਨੇ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ।
ਜਦੋਂ ਸਟੋਰੀ ਵਧੀਆ ਨਹੀਂ ਮਿਲਦੀ ਭਾਜੀ, ਡਾਇਰੈਕਟਰ ਵਧੀਆ ਨਹੀਂ ਮਿਲਣਾ ਨਾ ਜੀ, ਤੇ ਹੋ ਜਾਂਦਾ ਨਾ ਦਰਸ਼ਕਾਂ ਦੀ ਥੋੜੀ ਜਿਹੀ ਉਹ ਹੋ ਜਾਂਦੀ ਹੈ।
ਸਟੋਰੀ ਵੀ ਕਈ ਵਾਰ ਹੋ ਜਾਂਦਾ ਜੀ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਹੂੰ
ਚੰਗੀ ਸਟੋਰੀ, ਚੰਗਾ ਸਕ੍ਰਿਪਟ, ਚੰਗਾ ਡਾਇਰੈਕਟਰ ਬੋਬੀ ਭਾਜੀ ਨੂੰ ਮਿਲੇ ਤਾਂ ਮੈਂ ਕਹਿੰਦਾ ਬੋਬੀ ਭਾਜੀ ਕਮਾਲ ਕਰ ਦੇਣ ਧਮਾਕਾ।
ਹੂੰ ਸਾਰਾ ਕੁਝ। ਆਹ ਦੇਖੋ, ਆਸ਼ਰਮ ਇਸ ਦਾ ਸਬੂਤ ਹੈ।
ਬਿਲਕੁਲ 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 ਬਿਲਕੁਲ।
ਪ੍ਰਕਾਸ਼ ਜੀ ਵਰਗਾ ਡਾਇਰੈਕਟਰ ਔਰ ਬੋਬੀ ਦਿਓਲ ਨੇ ਜੋ ਕੰਮ ਕੀਤਾ ਹੈ, ਵਾਹ ਕਮਾਲ, ਕੋਈ ਸ਼ਬਦ ਨਹੀਂ ਹੈਗੇ ਮੇਰੇ ਕੋਲੇ।
ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਇਸ ਤੋਂ ਪਹਿਲਾਂ ਇੱਕ ਸੀਰੀਜ਼ ਆਪਣੀ, ਉਹਨੂੰ ਵੈਬ ਸੀਰੀਜ਼ ਨਹੀਂ ਕਹਿ ਸਕਦੇ ਆਪਾਂ, ਇੱਕ ਸ਼ਾਰਟ ਮੂਵੀ ਜਾਂ ਕਹਿ ਲਓ ਇਸ ਟਾਈਪ ਦੀ ਵੈਬ ਸੀਰੀਜ਼ ਵੀ ਸੀਗੀ ਉਹ, ਹੋਸਟਲ ਕਲਾਸ ਏਟੀ ਥ੍ਰੀ।
ਜੀ ਜੀ
ਔਰ ਦੋਨੇ ਇਸ ਮਤਲਬ ਰੋਲ ਡਿਫਰੈਂਟ ਬੋਬੀ ਭਾਜੀ ਦੇ।
ਹਾਂ ਬਿਲਕੁਲ ਜੀ, ਬਿਲਕੁਲ
ਲਵ ਹੋਸਟਲ 'ਚ ਇਹਨਾਂ ਦਾ ਗੈਟਅਪ ਅਲੱਗ ਸੀਗਾ, ਇੱਕ ਏਜ ਉਹਨਾਂ ਦਾ ਲੈਵਲ ਏਜ ਦਾ ਅਲੱਗ, ਔਰ ਕਲਾਸ ਏਟੀ ਥ੍ਰੀ ਦੇ ਵਿੱਚ ਐਨੀਮਲ ਤਾਂ ਮਤਲਬ ਹੱਦਾਂ ਹੀ ਤੋੜਤੀਆਂ।
ਜੀ। ਐਨੀਮਲ 'ਚ ਫਿਰ ਬਾ ਕਮਾਲ ਕਰਤੀ ਹੱਦਾਂ ਹੀ ਤੋੜਤੀਆਂ ਭਾਜੀ ਨੇ।
ਉਮੀਦ ਨਹੀਂ ਸੀਗੀ ਲੋਕਾਂ ਨੂੰ ਮਤਲਬ, ਪਰ ਜਿਹੜੇ ਇਹਨਾਂ ਦੇ ਚਾਹਣ ਵਾਲੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਪਤਾ ਸੀ ਵੀ ਹਾਂ ਇਹ ਕਮਬੈਕ ਬਹੁਤ ਵਧੀਆ ਜੀ।
ਹਾਂ ਨਹੀਂ, ਕਿਆ ਚਾਹਣ ਵਾਲੇ ਬਹੁਤ ਆ ਭਾਜੀ, ਫੈਨ ਫੋਲੋ ਬਹੁਤ ਜ਼ਿਆਦਾ ਭਾਜੀ ਹਨਾ। ਤੇ ਬੋਬੀ ਭਾਜੀ ਨੂੰ ਆਪਾਂ ਮੁਬਾਰਕਬਾਦ ਵੀ ਦੇਈਏ ਫਿਰ ਨਾ ਭਾਜੀ, ਉਹਨਾਂ ਦੀ ਆਸ਼ਰਮ ਦਾ ਥ੍ਰੀ ਦਾ ਟੂ ਭਾਗ ਆ ਗਿਆ ਨਾ।
ਬਿਲਕੁਲ ਬਿਲਕੁਲ ਬਿਲਕੁਲ। ਥ੍ਰੀ ਦਾ ਦੂਜਾ ਭਾਗ ਕਨਫਿਊਜ਼ ਕਰ ਦਿੰਦਾ ਹੈਗਾ।
ਤੇ ਹਾਂ, ਤੇ ਇਹ Max M X M X ਹਾਂਜੀ ਹਾਂਜੀ
M X player ਤੇ ਜੀ, ਐਮ ਐਕਸ ਪਲੇਅਰ ਤੇ ਜੀ। ਔਰ ਸਭ ਤੋਂ ਵਧੀਆ ਗੱਲ ਜਿਹੜੀ ਕੀ ਹੈ, ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਹੈਗਾ ਦੇਖਣ ਦਾ।
ਹਾਂਜੀ ਜੀ। ਦੇਖੋ,
ਅੱਛਾ, ਤੁਸੀਂ ਆਪਦੇ ਮੋਬਾਈਲ ਤੇ ਵੀ ਦੇਖ ਸਕਦੇ ਹੋ, ਡਾਊਨਲੋਡ ਦੀ ਲੋੜ ਹੀ ਨਹੀਂ, ਸਿੱਧਾ ਪਲੇ ਫ੍ਰੀ ਚ ਟੀਵੀ 'ਚ ਦੇਖੋ, ਚਾਹੇ ਤੁਸੀਂ ਆਪਦੇ ਮੋਬਾਈਲ ਤੇ ਦੇਖੋ, ਔਰ ਜ਼ਰੂਰ ਦੇਖਿਓ।
ਡਾਊਨਲੋਡ ਕਰੋ, ਹਾਂਜੀ, ਸਿੱਧਾ ਹੀ ਖੋਲੋ ਬਸ। ਕਿਆ ਬਾਤ ਹੈ ਜੀ, ਕਿਆ ਬਾਤ। ਤੇ ਸਾਰੇ ਦਰਸ਼ਕਾਂ ਵੀਰਾਂ ਨੂੰ ਅਸੀਂ ਇਹ ਵੀ ਕਰਾਂਗੇ, ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਕਿ ਅਸੀਂ ਹਰ ਵਾਰ ਨਾ ਹਰ ਵਾਰ ਅਸੀਂ ਨਵੇਂ ਤੋਂ ਨਵਾਂ ਨਾ ਚੀਜ਼ਾਂ ਲੈ ਕੇ ਆਇਆ ਕਰਾਂਗੇ, ਇਹੀ ਅਸੀਂ ਦਿਖਾਇਆ ਕਰਾਂਗੇ ਤੁਹਾਨੂੰ।
ਬਹੁਤ ਬਿਲਕੁਲ ਕਰੋ ਨਾ,
ਅਸੀਂ ਨਵੀਂ ਤੋਂ ਨਵੀਂ ਕੋਈ ਵੀਡੀਓ ਹੋਇਆ ਕਰੂਗੇ, ਨਵੀਂ ਤੋਂ ਨਵੀਂ ਜਿਹੜੀ ਤੁਸੀਂ ਦੇਖੀ ਨਹੀਂ ਹੋਊਗੀ ਨਾ, ਅਸੀਂ ਉਹ ਲਿਆ ਕੇ ਅਸੀਂ ਰਿਐਕਸ਼ਨ ਉਹਦਾ ਅਸੀਂ ਆਪਦੇ ਚੈਨਲ ਤੇ ਦਿਆ ਕਰਾਂਗੇ।
ਬਿਲਕੁਲ ਜੀ ਬਿਲਕੁਲ। ਇਹ ਸਾਡਾ ਪਹਿਲਾ ਤੇ ਫਸਟ ਯਾਨੀ ਕਿ ਐਪੀਸੋਡ ਹੈ।
ਇਹ ਇਸ ਤੋਂ ਵਧੀਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਬਸ ਕੰਟੀਨਿਊ ਚੱਲਦਾ ਰਹੂ ਭਾਜੀ ਆਪਣਾ।
ਕੰਟੀਨਿਊ ਚੱਲੂਗਾ ਜੀ, ਜ਼ਰੂਰ ਚੱਲੂਗਾ, ਜ਼ਰੂਰ ਚੱਲੂਗਾ।
ਹਾਂ, ਚੱਲਦਾ ਰਹੂਗਾ ਆਪਣਾ, ਜ਼ਰੂਰ ਚੱਲਦਾ ਰਹੂਗਾ ਆਪਣਾ। ਤੇ
ਗੱਲਬਾਤਾਂ ਕਰਾਂਗੇ ਨਵੀਆਂ ਪੁਰਾਣੀਆਂ ਫਿਲਮਾਂ ਤੇ ਵੀ, ਤੁਹਾਨੂੰ ਨੌਲੇਜ ਵੀ ਦੇਵਾਂਗੇ, ਕੁਝ ਜਾਣਨ ਲਈ ਤੁਹਾਨੂੰ ਵਧੀਆ ਮਿਲੂਗਾ।
ਕੋਈ ਉਨਤੀਆਂ ਕਮੀਆਂ ਰਹਿ ਜਾਂਦੀਆਂ ਭਾਜੀ, ਕਿਉਂਕਿ ਆਪਣਾ ਫਸਟ ਫਸਟ ਹੈ ਨਾ, ਫਸਟ ਹੈ, ਫਸਟ ਚੀਜ਼ ਹੈ ਨਾ, ਹਨਾ।
ਉਹ ਹਰ ਇੱਕ, ਹਾਂ, ਫਸਟ
ਫਸਟ ਵੇਲੇ ਆਪਾਂ ਨੂੰ ਐਕਸਪੀਰੀਅੰਸ ਜਿਵੇਂ ਹੋਈ ਜਾਊਗਾ ਆਪਾਂ ਨੂੰ, ਉਵੇਂ ਉਵੇਂ ਆਪਾਂ ਨੂੰ ਉਸ ਨੂੰ ਕਰਦੇ ਰਹਾਂਗੇ ਆਪਾਂ, ਹਨਾ।
ਜੀ ਜੀ ਨਵਾਂ ਕੰਮ ਹੈ ਜੀ ਜੀ। ਔਰ ਤੁਹਾਨੂੰ ਵੀ ਬੇਨਤੀ ਹੈ, ਕੋਈ ਸਾਡੇ ਲਾਇਕ ਰਾਏ ਹੋਵੇ ਤੁਸੀਂ ਆਪਦੇ ਕਮੈਂਟ ਕਰ ਸਕਦੇ ਹੋ ਸਾਨੂੰ। ਧੰਨਵਾਦ ਵੀਰੋ।